ਤਾਂ ਧੰਨਵਾਦ ਆ ਭਾਈ ਮੈਨੂੰ ਤੁਹਾਡੇ ਤੇ ਮਾਣ ਜੇ ਤੁਸੀਂ ਲਵ ਯੂ ਕਹਿੰਦੇ ਹੋ ਮੈਂ ਲਵ ਯੂ 2 3 4 5 6 ਕਹਾਂ ਜੇ ਤੁਸੀਂ ਮੇਰੇ ਤੇ ਮਾਣ ਕਰਦੇ ਹੋ ਮੈਂ ਤੁਹਾਡੇ ਤੇ ਤਿੱਗਣਾ ਮਾਣ ਕਰਦਾ ਉਸੇ ਮਾਣ ਸਾਰਦਾ ਭਾਈ ਤੁਰਿਆ ਫਿਰਦਾ ਮੈਂ ਮੈਨੂੰ ਪੁੱਛ ਲੈਂਦੇ ਆ ਪੱਤਰਕਾਰ ਕਹਿੰਦੇ ਮੁੱਖ ਮੰਤਰੀ ਐਨੇ ਐਨੇ ਰੋਡ ਸ਼ੋਅ ਕਰੀ ਜਾਂਦਾ ਰਹਿੰਦਾ ਤੁਹਾਨੂੰ ਗਰਮੀ ਗਰਮੀ ਨਹੀਂ ਮੈਂ ਕਿਹਾ ਅਸੀਂ ਬੋਰ ਵਾਲੇ ਟੋਇਆਂ ਚੋਂ ਨਿਕਲ ਕੇ ਆਇਆ ਇਹ ਤਾਂ ਸੁਖਵੀਰ ਬਾਦਲ ਹੋਰੀ ਨੇ ਜੀਪ ਤੇ ਵੀ ਛੱਤ ਲਵਾਈ ਫਿਰਦਾ ਹੈ ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ ਜਾਣਾ ਤਾਪਮਾਨ ਪੁੱਛਦੇ ਆ ਪਹਿਲਾਂ ਅਫਸਰ ਸਾਡੇ ਹੀ ਲੱਗੇ ਹੋਏ ਨਾ ਨਾਲ ਉਹ ਦੱਸ ਦਿੰਦੇ ਆ ਮੈਂ ਕਿਹਾ ਛੱਤ ਜੀ ਕਿਉਂ ਲਵਾ ਲਈ ਆ ਛੱਤ ਜੀ ਕਿਉਂ ਲਵਾ ਲਈ ਕਹਿੰਦੇ ਜੀ ਕੀ ਕਰੀਏ ਧੁੱਪ ਲੱਗਦੀ ਹੈ ਮੈਂ ਕਿਹਾ ਅੱਛਾ ਮੈਂ ਕੀ ਕਹਿੰਦੇ ਹੁੰਦੇ ਨੇ ਕਹਿੰਦੇ ਸਾਨੂੰ ਅੰਗਰੇਜ਼ੀ ਚ ਪੁੱਛਦੇ ਹੁੰਦੇ ਆ ਹਾਊ ਮੱਚ ਇਜ਼ ਦਾ ਟੈਂਪਰੇਚਰ ਆਊਟਸਾਈਡ ਕਿੰਨੇ ਅਸੀਂ ਕਹਿੰਨੇ ਸਰ 42 ਡਿਗਰੀ ਓ ਮਾਈ ਗੋਡ ਇਟਸ ਟੂ ਹਾਰਡ ਟੂ ਹਾਰਡ 30 ਡਿਗਰੀ ਹੋਇਆ ਤਾਂ ਦੱਸਿਓ ਪੰਜਾਬ ਬਚਾਉਣ ਚੱਲਾਂਗੇ ਫਿਰ ਇਹਨਾਂ ਦਾ ਪੰਜਾਬ ਤਾਂ 30 ਡਿਗਰੀ ਤੇ ਮੈਂ ਤਾਂ ਜਦੋਂ 44 46 47 ਹੁੰਦਾ ਉਦੋਂ 35 ਪਿੰਡ ਕੱਢ ਦਿੰਨਾ ਸੋ ਵੀਰੋ ਇਹਨਾਂ ਨਾਲ ਆਪਣਾ ਕੀ ਮੁਕਾਬਲਾ ਹੈ ਇਹ ਕਾਕੇ ਨੇ ਇਹਨਾਂ ਦੇ ਘਰ ਵਾਲੀਆਂ ਬੀਬਾ ਜੀ ਨੇ ਆਪਾਂ ਦੇਸੀ ਆ ਆਪਣੀਆਂ ਘਰ ਵਾਲੀਆਂ ਨੂੰ ਆਪਾਂ ਬੁਲਾਉਨੇ ਚਸਵੰਤਾਲੀ ਪੋਲੇ ਵਾਲੀ ਗਰਮੇਲ ਵਾਲੀ ਹੈਨਾ ਆਪਾਂ ਤਾਂ ਆਮ ਜਿਹੇ ਬੰਦੇ ਆ ਯਾਰ ਸੋ ਮੈਂ ਤਾਂ ਤੁਸੀਂ ਬਾਈ ਵੀ ਕਹਿ ਲੈਂਦੇ ਹਾਂ ਬਾਈ ਜੀ ਕਹਿ ਕੇ ਫੋਟੋ ਵੀ ਖਿਚਾ ਲੈਂਦੇ ਹਾਂ ਮੈਨੂੰ ਵਾਲਾ ਵਧੀਆ ਲੱਗਦਾ ਮੈਨੂੰ ਚੰਗਾ ਲੱਗਦਾ ਵੀ ਐਂ ਹੀ ਰਹਿਣਾ ਹੈ ਕਈ ਲੋਕਾਂ ਨੂੰ ਐ ਹੋ ਜਾਂਦਾ ਵੀ ਪਤਾ ਨਹੀਂ ਜਦ ਮੈਂ ਪਿੰਡ ਜਾਂਦਾ ਮੇਰੇ ਮੈਂ ਸੱਚੀ ਗੱਲ ਦੱਸਦਾ ਤੁਹਾਨੂੰ ਮੈਂ ਕਿਹੜਾ ਭਾਸ਼ਣ ਕਰਦਾ ਮੈਂ ਜਦੋਂ ਪਿੰਡ ਜਾਂਦਾ ਮੈਂ ਸਾਰੇ ਪਿੰਡ ਵਾਲਿਆਂ ਨੂੰ ਜਾਣਦਾ ਹੁਣ ਮੁੰਡਿਆਂ ਨੂੰ ਪ੍ਰਗਟ ਟਹਿਲਾ ਹੈਨਾ ਪੋਲਾ ਹੈਨਾ ਸਾਰੇ ਨਾਲ ਹੀ ਤਾਂ ਖੇਡਦੇ ਰਹੇ ਆ ਮੰਗੇਵਰੀ ਤੇ ਜਦੋਂ ਮੈਂ ਉਹਨੂੰ ਨਾਂ ਲੈ ਕੇ ਬੁਲਾਉਣਾ ਉਹ ਮੈਨੂੰ ਪਤਾ ਕੀ ਕਹਿੰਦੇ ਬਾਈ ਤੂੰ ਹਜੇ ਵੀ ਸਾਡਾ ਨਾਂ ਜਾਣਦਾ ਹੈ ਮਤਲਬ ਕਿਉਂਕਿ ਪਤਾ ਕੀ ਹੈ ਲੋਕਾਂ ਨੂੰ ਐ ਲੱਗਣ ਲੱਗ ਜਾਂਦਾ ਨਾ ਕਿ ਵੱਡਾ ਹੋ ਕੇ ਬੰਦਾ ਭੁੱਲ ਜਾਂਦਾ ਵੀਰ ਮੇਰੇ ਦਾ ਨਾਂ ਭੁੱਲ ਗਿਆ ਹੋਣਾ ਨਾ ਉਹ ਮੈਂ ਕਿਹਾ ਨਹੀਂ ਉਹ ਟਹਿਲੇ ਯਾਰ ਤੇਰਾ ਨਾਂ ਕਿਵੇਂ ਭੁੱਲ ਜਾਾਂਗੇ ਤੇਰੇ ਨਾਲ ਤਾਂ ਖੇਡੇ ਹੋਇਆ ਯਾਰ ਗੁੱਲੀ ਡੰਡਾ ਸੋ ਫਿਰੋ ਜਿੱਥੇ ਮਰਜ਼ੀ ਚਲੇ ਜਾਓ ਜਿੱਡੇ ਮਰਜ਼ੀ ਵੱਡੇ ਬਣ ਜਾਓ ਤੁਸੀਂ ਆਪਦੇ ਬਚਪਨ ਦੇ ਦੋਸਤਾਂ ਤੋਂ ਆਪਦੇ ਪ੍ਰਾਇਮਰੀ ਸਕੂਲ ਵਾਲੇ ਮਾਸਟਰਾਂ ਤੋਂ ਆਪਦੇ ਸਾਰੇ ਯਾਰਾਂ ਦੋਸਤਾਂ ਤੋਂ ਤੇ ਆਪਦੇ ਮਾਪਿਆਂ ਤੋਂ ਤੇ ਆਪਦੇ ਕੋਚਾਂ ਤੋਂ ਕਦੇ ਵੱਡੇ ਨਹੀਂ ਹੋ ਸਕਦੇ ਉਂਝ ਦੇ ਮਰਜੀ ਬਣ ਵੱਡੇ ਬਣ ਜੋ ਆਉਦੇ ਚ ਬਣ ਜੋ ਸੋ ਮੈਂ ਤਾਂ ਭਾਈ ਜੜਾਂ ਧਰਤੀ ਤੇ ਰੱਖੀਆਂ ਹੋਈਆਂ ਨੇ ਮੈਂ ਤਾਂ ਧਰਤੀ ਤੇ ਰਹੂੰਗਾ ਤਾਂ ਧੰਨਵਾਦ ਆ ਭਾਈ ਮੈਨੂੰ ਤੁਹਾਡੇ ਤੇ ਮਾਣ ਜੇ ਤੁਸੀਂ ਲਵ ਯੂ ਕਹਿੰਦੇ ਹੋ ਮੈਂ ਲਵ ਯੂ 2 3 4 5 6 ਕਹਾਂ ਜੇ ਤੁਸੀਂ ਮੇਰੇ ਤੇ ਮਾਣ ਕਰਦੇ ਹੋ ਮੈਂ ਤੁਹਾਡੇ ਤੇ ਤਿੱਗਣਾ ਮਾਨ ਕਰਦਾ ਉਸੇ ਮਾਨ ਸਾਰਦਾ ਬਾਈ ਤੁਰਿਆ ਫਿਰਦਾ ਮੈਂ ਮੈਨੂੰ ਪੁੱਛ ਲੈਂਦੇ ਆ ਪੱਤਰਕਾਰ ਕਹਿੰਦੇ ਮੁੱਖ ਮੰਤਰੀ ਐਨੇ ਐਨੇ ਰੋਡ ਸ਼ੋਅ ਕਰੀ ਜਾਂਦਾ ਰਹਿੰਦਾ ਤੁਹਾਨੂੰ ਗਰਮੀ ਗੁਰਮੀ ਨਹੀਂ ਮੈਂ ਕਿਹਾ ਅਸੀਂ ਬੋਰ ਵਾਲੇ ਟੋਇਆਂ ਚੋਂ ਨਿਕਲ ਕੇ ਆਇਆ ਇਹ ਤਾਂ ਸੁਖਵੀਰ ਬਾਦਲ ਹੋਰੀ ਨੇ ਜੀਪ ਤੇ ਵੀ ਛੱਤ ਲਵਾਈ ਫਿਰਦਾ ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ ਜਾਣਾ ਤਾਪਮਾਨ ਪੁੱਛਦੇ ਆ ਪਹਿਲਾਂ ਅਫਸਰ ਸਾਡੇ ਹੀ ਲੱਗੇ ਹੋਏ ਨਾ ਨਾਲ ਉਹ ਦੱਸ ਦਿੰਦੇ ਐ ਮੈਂ ਕਿਹਾ ਛੱਤਜੀ ਕਿਉਂ ਲਵਾ ਲਈ ਆ ਛੱਤਜੀ ਕਿਉਂ ਲਵਾ ਲਈ ਕਹਿੰਦੇ ਜੀ ਕੀ ਕਰੀਏ ਧੁੱਪ ਲੱਗਦੀ ਐ ਮੈਂ ਕਿਹਾ ਅੱਛਾ ਮੈਂ ਕੀ ਕਹਿੰਦੇ ਹੁੰਦੇ ਨੇ ਕਹਿੰਦੇ ਸਾਨੂੰ ਅੰਗਰੇਜ਼ੀ ਚ ਪੁੱਛਦੇ ਹੁੰਦੇ ਐ ਹਾਊ ਮੱਚ ਇਜ਼ ਦਾ ਟੈਂਪਰੇਚਰ ਆਊਟਸਾਈਡ ਕਹਿੰਦੇ ਅਸੀਂ ਕਹਿੰਨੇ ਸਰ 42 ਡਿਗਰੀ ਓ ਮਾਈ ਗੋਡ ਇਟਸ ਟੂ ਹਾਰਟ ਟੂ ਹਾਰਟ 30 ਡਿਗਰੀ ਹੋਇਆ ਤਾਂ ਦੱਸਿਓ ਪੰਜਾਬ ਬਚਾਉਣ ਚੱਲਾਂਗੇ ਫਿਰ ਇਹਨਾਂ ਦਾ ਪੰਜਾਬ ਤਾਂ 30 ਡਿਗਰੀ ਤੇ ਮੈਂ ਤਾਂ ਜਦੋਂ 44 46 47 ਹੁੰਦਾ ਉਦੋਂ 35 ਪਿੰਡ ਕੱਢ ਦਿੰਨਾ ਸੋ ਵੀਰੋ ਇਹਨਾਂ ਨਾਲ ਆਪਣਾ ਕੀ ਮੁਕਾਬਲਾ ਹੈ ਇਹ ਕਾਕੇ ਨੇ ਇਹਨਾਂ ਦੇ ਘਰ ਵਾਲੀਆਂ ਬੀਬਾ ਜੀ ਨੇ ਆਪਾਂ ਦੇਸੀ ਆ ਆਪਣੀਆਂ ਘਰ ਵਾਲੀਆਂ ਨੂੰ ਆਪਾਂ ਬੁਲਾਉਂਦੇ ਹਾਂ ਜਸਵੰਤ ਵਾਲੀ ਭੋਲੇ ਵਾਲੀ ਗਰਮੇਲ ਵਾਲੀ ਹਨਾ ਆਪਾਂ ਤਾਂ ਆਮ ਜਿਹੇ ਬੰਦੇ ਆ ਯਾਰ ਸੋ ਮੈਂ ਤਾਂ ਤੁਸੀਂ ਭਾਈ ਵੀ ਕਹਿ ਲੈਂਦੇ ਹੋ ਭਾਈ ਜੀ ਕਹਿ ਕੇ ਫੋਟੋ ਵੀ ਖਿਚਾ ਲੈਂਦੇ ਹੋ ਮੈਨੂੰ ਵਾਲਾ ਵਧੀਆ ਲੱਗਦਾ ਮੈਨੂੰ ਚੰਗਾ ਲੱਗਦਾ ਵੀ ਐਂ ਹੀ ਰਹਿਣਾ ਹੈ ਕਈ ਲੋਕਾਂ ਨੂੰ ਐ ਹੋ ਜਾਂਦਾ ਵੀ ਪਤਾ ਨਹੀਂ ਜਦੋਂ ਮੈਂ ਪਿੰਡ ਜਾਂਦਾ ਮੇਰੇ ਮੈਂ ਸੱਚੀ ਗੱਲ ਦੱਸਦਾ ਤੁਹਾਨੂੰ ਮੈਂ ਕਿਹੜਾ ਭਾਸ਼ਣ ਕਰਦਾ ਮੈਂ ਜਦੋਂ ਪਿੰਡ ਜਾਂਦਾ ਮੈਂ ਸਾਰੇ ਪਿੰਡ ਵਾਲਿਆਂ ਨੂੰ ਜਾਣਦਾ ਹੁਣ ਮੁੰਡਿਆਂ ਨੂੰ ਪ੍ਰਗਟ ਟਹਿਲਾ ਹੈਨਾ ਭੋਲਾ ਹੈਨਾ ਸਾਰੇ ਨਾਲ ਹੀ ਤਾਂ ਖੇਡਦੇ ਰਹੇ ਆ ਮੰਗੇਵਰੀ ਤੇ ਜਦੋਂ ਮੈਂ ਉਹਨਾਂ ਨੂੰ ਨਾਂ ਲੈ ਕੇ ਬੁਲਾਉਣਾ ਉਹ ਮੈਨੂੰ ਪਤਾ ਕੀ ਕਹਿੰਦੇ ਬਾਈ ਤੂੰ ਹਜੇ ਵੀ ਸਾਡਾ ਨਾਂ ਜਾਣਦਾ ਹੈ ਮਤਲਬ ਕਿਉਂਕਿ ਪਤਾ ਕੀ ਹੈ ਲੋਕਾਂ ਨੂੰ ਐ ਲੱਗਣ ਲੱਗ ਜਾਂਦਾ ਨਾ ਕਿ ਵੱਡਾ ਹੋ ਕੇ ਬੰਦਾ ਭੁੱਲ ਜਾਂਦਾ ਵੀਰ ਮੇਰਾ ਤਾਂ ਨਾ ਭੁੱਲ ਗਿਆ ਹੋਣਾ ਨਾ ਉਹ ਮੈਂ ਕਿਹਾ ਨਹੀਂ ਉਹ ਟਹਿਲੇ ਯਾਰ ਤੇਰਾ ਨਾਂ ਕਿਵੇਂ ਭੁੱਲ ਜਾਾਂਗੇ ਤੇਰੇ ਨਾਲ ਤਾਂ ਖੇਡੇ ਹੋਇਆ ਯਾਰ ਗੁੱਲੀ ਡੰਡਾ ਸੋ ਵੀਰੋ ਜਿੱਥੇ ਮਰਜ਼ੀ ਚਲੇ ਜਾਓ ਜਿੱਥੇ ਮਰਜ਼ੀ ਵੱਡੇ ਬਣ ਜਾਓ ਤੁਸੀਂ ਆਪਦੇ ਬਚਪਨ ਦੇ ਦੋਸਤਾਂ ਤੋਂ ਆਪਦੇ ਪ੍ਰਾਇਮਰੀ ਸਕੂਲ ਵਾਲੇ ਮਾਸਟਰਾਂ ਤੋਂ ਆਪਦੇ ਸਾਰੇ ਯਾਰਾਂ ਦੋਸਤਾਂ ਤੋਂ ਤੇ ਆਪਦੇ ਮਾਪਿਆਂ ਤੋਂ ਤੇ ਆਪਦੇ ਕੋਚਾਂ ਤੋਂ ਕਦੇ ਵੱਡੇ ਨਹੀਂ ਹੋ ਸਕਦੇ ਉਂਝ ਦੇ ਮਰਜੀ ਬਣ ਬੱਡੇ ਬਣ ਜੋ ਆਉਦੇ ਚ ਬਣ ਜੋ ਸੋ ਮੈਂ ਤਾਂ ਬਈ ਜੜਾਂ ਧਰਤੀ ਤੇ ਰੱਖੀਆਂ ਹੋਈਆਂ ਨੇ ਮੈਂ ਤਾਂ ਧਰਤੀ ਤੇ ਰਹੂੰਗਾ